ਲੈ, ਹਜੇ ਠਹਿਰ ਕੇ ਲਾ ਲਈ ਪੋਚਾ।
ਕਿਉਂ, ਕੀ ਗੱਲ ਹੋ ਗਈ? ਲੇਟ ਹੋ ਗਈ ਪੋਚਾ ਲਾਉਣ ਲੱਗੀ?
ਸਵੇਰੇ ਵੀ ਤੂੰ ਲਾਇਆ। ਮੈਂ ਤੈਨੂੰ ਇਹ ਕਹਿਨੀ ਆ ਵੀ ਮੀਂਹ ਦਾ ਫੇਰ ਨਹੀਂ ਕੋਈ ਪਤਾ, ਦੁਬਾਰੇ ਵਰੇ ਆਵੇ, ਤੇ ਕਿੰਨੇ ਕੁ ਵਾਰੀ ਪੋਚਾ ਲਾਏਂਗੀ? ਟਿਕ ਕੇ ਬਹਿ ਜਾ, 10 ਮਿੰਟ ਆਰਾਮ ਕਰ ਲੈ।
ਦੀ ਬਾਹਲਾ ਗੰਦਾ ਹੋਇਆ ਪਿਆ ਸੀ। ਬਾਕੀ ਤੈਨੂੰ ਪਤਾ ਆਪਣੇ ਤਿਲਕਣ ਹੋ ਜਾਂਦੀ ਹੈ, ਜਵਾਕ ਹੀ ਕੋਈ ਤਿਲਕ ਕੇ ਡਿੱਗ ਪਊਗਾ, ਤਾਂ ਪੋਚਾ ਲਾਈ ਜਾਂਦੀ ਆ।
ਕੋਈ ਨਹੀਂ, ਸਾਰੇ ਟੀਵੀ ਦੇਖੀ ਜਾਂਦੇ ਆ, ਕੋਈ ਨਹੀਂ ਨਿਕਲਦਾ ਬਾਹਰ। ਆਪਾਂ ਕਿਹੜਾ ਇੱਥੇ ਬਰਾਤ ਬਿਠਾਉਣੀ ਐ?
ਹੁਣ ਨਹੀਂ ਆਉਂਦਾ ਮੀਂਹ। ਹੁਣ ਨਹੀਂ ਆਉਂਦਾ ਮੀਂਹ, ਹੁਣ ਤਾਂ ਠੀਕ ਆ ਮੌਸਮ।
ਘੁਲਿਆ ਪਿਆ ਸਾਰਾ, ਇਹ ਨਹੀਂ ਪਤਾ ਕਿਹੜੇ ਵੇਲੇ ਵਰਨ ਲੱਗ ਜੇ।
ਪਰ ਹੁਣ ਕੀ ਕਰਾਂ, ਮੈਂ ਤਾਂ ਵਿਹਲੀ ਵੀ ਨਹੀਂ ਬੈਠਿਆ ਜਾਂਦਾ, ਸਾਰੇ ਕੰਮ ਨਿਬੇੜ ਲਏ।
ਮੇਰੀ ਗੱਲ, ਮੱਠੀਆਂ ਨਾ ਬਣਾਈਏ?
ਹਾਂ ਹਨਾ।
ਵਿਹਲੇ ਬਹਿ ਕੇ ਆਪਾਂ ਕੀ ਕਰਨਾ, ਜਾਂ ਪੂੜੇ ਬਣਾ ਲੈਨੇ ਆ, ਖਾ ਤਾਂ ਲਵਾਂਗੇ ਜੇ ਕੰਮ ਨਹੀਂ ਕਰ ਸਕਦੇ।
ਗੱਲ ਤਾਂ ਸਹੀ ਹੈ, ਨਾਲੇ ਆਏਂ ਆ, ਪ੍ਰੀਤ ਨੂੰ ਤਾਂ ਬਹੁਤ ਪਸੰਦ ਆ ਪੂੜੇ, ਆਪਾਂ ਪੂੜੇ ਬਣਾ ਲੈਨੇ ਆ।
ਲੈ, ਸਹੀ ਗੱਲ ਆ, ਫਿਰ ਪੂੜੇ ਬਣਾ ਲੈ ਚਾਹੇ ਮੱਠੀਆਂ ਬਣਾ ਲੈ, ਇੱਕ ਦੋਨੇ ਹੀ ਬਣਾ ਲੈਨੇ ਆ, ਚੱਲ ਮੈਨੂੰ ਮੱਠੀਆਂ ਪਸੰਦ ਨੇ।
ਹਾਂ, ਨਾਲੇ ਆਏਂ ਆ ਮਤਲਬ ਜੀ ਲੱਗਿਆ ਜਾਊਗਾ, ਆਥਣ ਤੱਕ ਬੈਠੇ ਚੁੱਲ੍ਹੇ ਤੇ ਬੈਠੇ ਰਵਾਂਗੇ ਆਥਣ ਤੱਕ, ਹਨਾ।
ਸਹੀ ਗੱਲ ਆ। ਮੇਰੀ ਗੱਲ ਸੁਣ, ਫਿਰ ਗਰਮੀ ਚ ਉੱਠ ਉੱਠ ਭੱਜਾਂਗਾ ਹੈ।
ਆਹੋ, ਨਹੀਂ ਹੁਣ ਨੀ ਗਰਮੀ, ਹਵਾ ਚੱਲੀ ਜਾਂਦੀ ਹੁਣ ਤਾਂ।
ਇਹ ਸਿਆਲ ਹੀ ਹੁੰਦਾ, ਜਦੋਂ ਕਹਿੰਦੇ ਨੇ ਰੋਟੀ ਵੀ ਲਾਉਣੇ ਆ, ਅਸੀਂ ਲਾ ਦਿੰਨੇ ਆ, ਕੋਈ ਸਾਗ ਸੂਗ ਬਣਾਉਣਾ ਅਸੀਂ ਰਿੰਨ ਲੈਨੇ ਆ ਵੀ ਮੂਹਰੇ ਸੇਕੀ ਜਾਵਾਂਗੇ।
ਹੂੰ,
ਗਰਮੀ 'ਚ ਤਾਂ ਚੁੱਲ੍ਹੇ ਮੂਹਰੇ ਉੱਠ ਕੇ ਭੱਜਦੇ ਆ।
ਸਹੀ ਗੱਲ ਹੈ, ਸਹੀ ਗੱਲ ਆ। ਹੁਣ ਆਪਾਂ ਐਂ ਕਰਦੇ ਆ, ਫਿਰ ਇਹ ਮੈਂ ਛੱਡ ਦਿੰਨੀ ਆ ਤੇ ਮੈਂ ਗੁੜ ਘੋਲ ਕੇ ਰੱਖ ਦਿੰਨੀ ਆ।
ਤੇ ਮੇਰੀ ਗੱਲ ਸੁਣੀ, ਆਹ ਆਪਣੇ ਗੁਆਂਢੀ ਪਤਾ ਨਹੀਂ ਕਿੱਧਰ ਗਏ ਆ, ਤੇ ਇਹਨਾਂ ਦੇ ਕੱਲ ਕੋਈ ਆਇਆ ਸੀ, 3-4 ਦਿਨ ਹੋ ਗਏ, ਇਹ ਜਿੰਦਾ ਲਾ ਕੇ ਕਿੱਧਰ ਭੱਗ ਗਏ?
ਤੇ ਮੈਂ ਤਾਂ ਕਦੇ ਇੰਨੀ ਗੌਰ ਕੀਤੀ ਨਹੀਂ ਹੈਗੀ, ਉਹ ਪਰ ਜਾਈ ਤਾਂ ਸੀ, ਤਿਆਰ ਹੋ ਕੇ ਗਏ ਸੀਗੇ ਉਧਰ, ਪਤਾ ਮੈਂ ਪੂਰਾ ਤਿਆਰ ਹੋ ਕੇ ਗਈ ਸੀਗੀ ਇਹ।
ਹਾਂ, ਉਹੀ ਤਾਂ ਹੈਗਾ। ਮੇਰੀ ਗੱਲ ਸੁਣ, ਜਿਹੜੇ ਕੱਲ ਨਹੀਂ ਸੀ ਆਏ, ਮੈਂ ਪਤਾ ਨਹੀਂ ਭਈ ਇਹਨਾਂ ਦੀ ਬਹੂ ਸੀ ਕਿ ਨਹੀਂ, ਤੇ ਮਤਲਬ ਕਿ ਡੈਡੀ ਡੈਡੀ ਕਰਦੀ ਸੀ, ਨਾਲ ਸੀ ਕੋਈ।
ਹਾਂ। ਹੂੰ ਹੂੰ
ਕਹਿੰਦੀ ਡੈਡੀ ਹੁਣ ਆਪਾਂ ਕੇਸ ਲਾਤਾ ਨਾ, ਕਹਿੰਦੀ ਤਾਂ ਹੀ ਲੋਕ ਲਾ ਕੇ ਨਿਕਲ ਗਏ, ਕਹਿੰਦੀ ਹੁਣ ਇਹਨਾਂ ਨੂੰ ਪੈਸੇ ਭਰਨੇ ਪੈਣਗੇ।
ਹੂੰ।
ਗੱਲ ਦੀ ਸਮਝ ਨਹੀਂ ਮੈਨੂੰ ਲੱਗੀ ਹੈਗੀ।
ਅੱਜ ਕੱਲ ਦੀ ਬਸ ਮਾੜੇ ਅੰਦਰ ਲੜਾਈ ਪੈ ਜਾਂਦੀ ਹੈ, ਕਿੱਥੇ ਰਿਸ਼ਤੇ ਨਿਭਦੇ ਨੇ ਅੱਜ ਕੱਲ, ਕੌਣ ਨਿਭਾਉਂਦਾ ਰਿਸ਼ਤਾ।
ਕਿੱਡੀ ਵੱਡੀ ਕੋਠੀ ਹੈ ਦੇਖੀ ਹਨਾ, ਬੰਦ ਪਈ ਹੈਗੀ।
ਹੂੰ। ਬੰਦਾ ਇੱਧਰ ਨਾਲ ਵਾਲੇ ਤਾਂ ਬਾਹਰ ਭੱਗ ਗਏ, ਹੁਣ ਇਹਨਾਂ ਦੇ ਆਪਦੇ ਘਰੇ ਕੰਜਰ ਕਲੇਸ਼ ਚੱਲੀ ਜਾਂਦਾ, ਆਪਦਾ ਘਰ ਛੱਡ ਕੇ ਬਾਹਰ ਜਾਈ ਜਾਂਦੇ ਆ ਦੱਸ।
ਉਹੀ ਤਾਂ ਗੱਲ ਆ, ਆਪਾਂ ਨੂੰ ਪਤਾ ਵੀ ਨਹੀਂ ਨਾ ਹੈਗਾ ਗਾ ਵੀ ਕੀ ਚੱਕਰ ਹੈਗਾ ਹਨਾ।
ਚਲੋ ਜੀ ਆਪਾਂ ਕੀ ਪਤਾ ਲੈ ਕੇ ਦੱਸ ਕੀ ਲੈਣਾ ਜਦੋਂ ਆਪਾਂ।
ਨਹੀਂ ਆਏ ਜਿਹਾ ਨਹੀਂ ਗਵਾਂਢ ਆ। ਮੈਂ ਤਾਂ ਕੱਲ ਨੂੰ ਤਾਂ ਮੈਂ ਕਿਹਾ ਸੀਗਾ ਤੇ ਪਾਣੀ ਮੰਗਿਆ ਸੀ ਸੱਚ ਉਹਨਾਂ ਨੇ, ਮੈਂ ਤੈਨੂੰ ਦੱਸਣਾ ਭੁੱਲ ਗਈ।
ਹਾਂ, ਛੱਡੇ ਦੇ ਆਉਣੇ। ਹਾਂ ਹਾਂ
ਪਾਣੀ ਮੰਗਿਆ, ਮੈਂ ਡਰਦੀ ਡਰਦੀ ਨੇ ਪਾਣੀ ਫੜਾ ਤਾਂ ਦਿੱਤਾ।
ਹੂੰ
ਬਾਅਦ ਚ ਮੈਂ ਪਾਣੀ ਲਿਆ ਕੇ ਮੈਂ ਇੱਥੇ ਹੀ ਖੜ ਗਈ ਤੇ ਆਪਸ ਵਿੱਚ ਗੱਲਾਂ ਕਰਦੇ ਸੀਗੇ, ਕਹਿੰਦੀ ਹੁਣ ਡੈਡੀ ਜਾਣ ਕੇ ਨਿਕਲ ਗਏ ਘਰੋਂ।
ਹੂੰ। ਅੱਛਾ।
ਹਾਂ, ਵੀ ਉਹ ਡੈਡੀ ਕਹਿੰਦੀ ਸੀ ਵੀ ਜਾਂ ਤਾਂ ਕੁੜੀ ਦਾ ਪਿਓ ਹੋਣਾ, ਇਹਨਾਂ ਦੀ ਬਹੂ ਬਹੂ ਹੋਣੀ ਆ।
ਹੋ ਹਾਂ ਹਾਂ।
ਚੱਕਰ ਨਹੀਂ ਪਿਆ ਮੇਰੇ ਦਿਮਾਗ 'ਚ ਕੀ ਹੈਗਾ।
ਲੱਗ ਜੂਗਾ ਪਤਾ, ਤੂੰ ਆ ਦੇਖ ਗੁੱਝੀ ਤਾਂ ਗੱਲ ਰਹਿੰਦੀ ਨਹੀਂ ਹੁੰਦੀ ਹੈ। ਆ ਚਾਰ ਦਿਨਾਂ ਨੂੰ ਦੇਖ ਲਈ, ਜਦੋਂ ਕੋਈ ਸਮਾਨ ਸਮੂਨ ਪੈ ਕੇ ਪਤਾ ਲੱਗ ਹੀ ਜਾਊਗਾ ਵੀ ਕੀ ਗੱਲ ਹੈ ਕੀ ਨਹੀਂ।
ਸਹੀ ਗੱਲ ਆ, ਕਸਮਾਨ ਤਾਂ ਨਹੀਂ ਕਿਸੇ ਦੇ ਪਵੇ ਨਾ। ਆਏ ਆ, ਮੈਂ ਇੱਥੇ ਜਿੰਦਾ ਲੱਗਿਆ ਗਵਾਂਢ ਦਾ ਵਸਦਾ ਹੀ ਚੰਗਾ ਹੁੰਦਾ ਹਨਾ।
ਹਾਂ, ਇਹ ਤਾਂ ਹੈ, ਸਹੀ ਗੱਲ ਆ, ਕੁੜੀਆਂ ਦੀ ਵੀ ਨਿਗਾਹ ਰਹਿੰਦੀ ਹੈ, ਕੋਈ ਆਸੇ ਪਾਸੇ ਰਹਿੰਦਾ ਹੋਵੇ ਤਾਂ।
ਉਹੀ ਤਾਂ ਗੱਲ ਆ। ਹੁਣ ਆਹ ਘਰ ਵੀ ਖਾਲੀ ਆ ਆਪਣੇ ਨਾਲ ਦਾ, ਆ ਵੀ ਉਹ ਪਲਾਟ ਖਾਲੀ ਹੈਗਾ। ਮੈਂ ਤਾਂ ਜਵਾਕਾਂ ਨੂੰ ਉੱਧਰ ਪਲਾਟ ਜਿਹੇ 'ਚ ਜਾਣ ਨਹੀਂ ਦਿੱਤਾ। ਮੇਰੀ ਗੱਲ ਸੁਣ, ਆਪਾਂ ਇੱਥੇ ਲਾਂਭਾ ਨਾ ਦਈਏ?
ਕਿਵੇਂ?
ਆਹ ਪਲਾਟ ਜਿਹੇ ਚ ਸੁੰਨੇ ਜਿਹੇ ਚ ਬਹਿ ਜਾਂਦੇ ਆ ਕੇ। ਹਨਾ?
ਹਾਂ ਹਨਾ।
ਕਹਿਣ ਵਾਲਾ ਗਾ।
ਕਹਿਣ ਨਾਲ ਤਾਂ ਹੈਗਾ, ਡਰ ਵੀ ਕਿੰਨਾ, ਨਸ਼ੇੜੀ ਹੈਗੇ ਆ।
ਆਪਾਂ ਮੇਰੀ ਗੱਲ ਸੁਣ, ਜਾਂ ਤਾਂ ਆਪਾਂ ਤੇਰੇ ਬਾਈ ਨੂੰ ਕਹਾਂਗੇ।
ਹਾਂ।
ਹਨਾ, ਜਾਂ ਆਪਾਂ ਹੀ ਕਹਿ ਦਾਂਗੇ ਵੀ ਭਾਈ ਇੱਥੇ ਨਾ ਸਾਡੇ ਗੇਟਾਂ ਦੇ ਸਾਹਮਣੇ ਇੱਥੇ ਨਾ ਬੈਠੋ।
ਆਪਾਂ ਨਹੀਂ ਕਹਿੰਦੇ, ਆਪਣੀ ਗੱਲ ਹੋਰ ਆ, ਬਾਈ ਕਹੂਗਾ, ਨਾਲ ਬਾਈ ਮੁਲਾਜ਼ਮ ਆ, ਬਾਕੀ ਨੂੰ ਡਰ ਵੀ ਮੰਨਣਗੇ।
ਸਹੀ ਗੱਲ ਹੈਗੀ।
ਹੈ।
ਹਜੇ ਅੱਧੇ ਨੂੰ ਤਾਂ ਪਤਾ ਵੀ ਨਹੀਂ ਵੀ ਮੁਲਾਜ਼ਮ ਨੇ ਕਿ ਕੌਣ ਆ, ਨਹੀਂ ਡਰਦੇ। ਮੈਂ ਕਹਿੰਦਾ ਵਰਦੀ ਚ ਪਾ ਕੇ ਖੜ ਜੀ ਇੱਥੇ, ਆਪੇ ਹੀ ਡਰ ਜਾਣਗੇ। ਦਬਕਾ ਜਾ ਮਾਰਿਆ ਜਦੋਂ।
ਸਹੀ ਗੱਲ ਆ, ਹਾਂ, ਹਜੇ ਪਤਾ ਨਾ ਕਿਸੇ ਨੂੰ।
ਬਹਿੰਦੇ ਵੀ ਪਤਾ ਡਰ ਲੱਗਦਾ, ਨਸ਼ੇੜੀ ਨਸ਼ੂੜੀ ਆਹ ਕਿੱਕਰਾਂ ਕੁੱਕਰਾਂ ਹੀ ਭਾਲਦੇ, ਇੱਥੇ ਵਿਹਲੇ ਥਾਂ ਚ ਆ ਕੇ ਬਹਿ ਜਾਂਦੇ ਨੇਗੇ, ਕਿਉਂਕਿ ਆਪਣੇ ਵੀ ਜਵਾਕ ਨਿਆਣੇ ਆ, ਇੱਕ ਕੰਧਾਂ ਛੋਟੀਆਂ ਆਪਣੀਆਂ।
ਸਹੀ ਗੱਲ ਆ। ਹੋਰ ਡਰ ਤਾਂ ਲੱਗਦਾ ਹੀ ਆ ਦੀ।
ਹੈ। ਤੂੰ ਵੀ ਨਾ ਮੇਰੀ ਗੱਲ ਸੁਣ, ਹਰਪ੍ਰੀਤ ਨੂੰ ਸਮਝਾ ਕੇ ਰੱਖਿਆ ਕਰ। ਊਂ ਤਾਂ ਚੱਲ ਜੇ ਮੈਂ ਨਹੀਂ ਕਹਿੰਦੀ ਹੈਗੀ ਕਿ ਬਾਹਰ ਖੇਡਦੇ ਆ ਜਵਾਕ, ਪਰ ਉਹ ਸਿਆਣੀ ਆ, ਦੂਜਿਆਂ ਨਾਲੋਂ ਸਿਆਣੀ ਆ, ਉਹਨੂੰ ਕਹਿ ਦਿਆ ਕਰ ਵੀ ਬਾਹਰ ਨਹੀਂ ਖੇਡਣਾ, ਇਦੋਂ ਤਾਂ ਨਾ ਪੌੜੀਆਂ ਚੜ੍ਹ ਕੇ ਛੱਤ ਤੇ ਵਗ ਜਾਓ।
ਹੂੰ। ਮੈਂ ਤਾਂ ਆਪ ਬਥੇਰਾ ਸਮਝਾਉਣੀ ਹੁੰਦੀ ਆ ਇਹਨਾਂ ਨੂੰ, ਬਾਕੀ ਐ ਸਿਆਣੀ ਆ ਕੁੜੀ, ਆਪਣੀ ਆਖੇ ਲੱਗ ਜਾਂਦੀ, ਜਿਵੇਂ ਆਪਾਂ ਕਹਿੰਦੇ ਆ ਉਵੇਂ ਮਗਰ ਲੱਗ ਜਾਂਦੀ ਆ।
ਹੋਰ ਕਿਉਂਕਿ ਇੱਕ ਤਾਂ ਭੇਤ ਨਹੀਂ ਮੱਚੜਾ ਇੱਥੋਂ ਦਾ ਮਾਹੌਲ ਕਿਵੇਂ ਦਾ ਕਿਵੇਂ ਦਾ ਨਹੀਂ।
ਹੂੰ, ਸਹੀ ਗੱਲ।
ਚੱਲ ਐਂ ਕਰ, ਹੁਣ ਚੱਕ ਦੇ ਤੇ ਆ ਕੱਪੜੇ ਜੇ ਵੀ ਨਾ ਅੰਦਰ ਹੀ ਮੰਜਿਆਂ ਮੁੰਜਿਆਂ ਤੇ ਟੰਗ ਦੇ, ਇੱਥੇ ਲੋੜ ਹੀ ਨਹੀਂ ਪਾਉਣ ਦੀ ਮਗਰੋਂ।
ਸਹੀ ਗੱਲ ਆ। ਹੋ ਗਿਆ ਦੁਬਾਰੇ, ਤੁਹਾਡੀ ਤਾਂ ਗੱਲ ਸਹੀ ਹੋ ਗਈ, ਦੁਬਾਰੇ ਫੇਰ ਮੀਂਹ ਵਾਲਾ ਮੌਸਮ ਜਿਹਾ ਹੋ ਗਿਆ।
ਹੁਣ ਆਏ ਨਾ ਕਹੀਂ ਦੀਦੀ ਤੇਰੀ ਕਾਲੀ ਜ਼ਬਾਨ ਆ।
<laughs> ਨਹੀਂ, ਐ ਤਾਂ ਨਹੀਂ ਕਹਿੰਦੀ, ਚੱਕਦੀ ਆ ਸਾਰਾ ਸਮਾਨ ਫਿਰ ਨਾਲ ਫਿਰ।
ਚੱਲ ਨਾਲ ਆ ਜਾ, ਮੈਂ ਲੱਗਦੀ ਹੈਗੀ। ਮੇਰੀ ਗੱਲ ਸੁਣ, ਅੰਦਰ ਹੀ ਸੁੱਕ ਜਾਣਗੇ, ਪੱਖੇ ਚਲਾ ਦਿੰਨੇ ਆ। ਹੁਣ ਤਾਂ ਲਾਈਟ ਵੀ ਆ ਗਈ।
ਹਾਂ, ਹੁਣ ਮੱਠੀਆਂ ਬਣਾਉਣੀਆਂ।
ਮੱਠੀਆਂ ਹੀ ਬਣਾਵਾਂਗੇ, ਨਾਲੇ ਮੋਟਰ ਲਾਈਟ ਦਾ ਪਤਾ ਨਹੀਂ ਕਦ ਫੇਰ ਕੱਟ ਦੇਣਾ, ਪਾਣੀ ਭਰ ਲਗੇ ਆਪਾਂ।
ਹਾਂ, ਆਜੋ ਫਿਰ।
ਹਾਂ ਚੱਲ ਮੈਂ ਕੱਪੜੇ ਜੇ ਲਾਉਣੀ ਆ।
ਲੈ ਇਹ ਤਾਂ ਆ ਬੈਠਾ। ਉਹ ਕੀ ਗੱਲ ਹੋ ਗਈ, ਐਂ ਕਿ ਬੈਠ ਗਿਆ ਤੂੰ?
ਕੁਛ ਨਹੀਂ, ਸਾਰਿਆਂ ਨੂੰ ਕੰਮ ਹੈ ਬਸ, ਕੋਈ ਨਹੀਂ ਜਾਣ ਨੂੰ ਤਿਆਰ ਹੈਗਾ ਮੇਰੇ ਨਾਲ। ਮੇਰਾ ਜੀ ਕਰੀ ਜਾਂਦਾ ਜਾਣ ਨੂੰ, ਸਾਰਿਆਂ ਨੇ ਜਵਾਬ ਦਿੱਤਾ, ਹੁਣ ਮੈਂ ਦੱਸੋ ਕੀ ਕਰਾਂ?
ਕੋਈ ਨੀ ਪੁੱਤ, ਹੋਊਗਾ ਕੰਮ ਫਿਰ। ਐ ਹੁਣ ਅਗਲੇ ਨੂੰ ਕੰਮ ਧੰਦੇ ਵੀ 100 ਹੁੰਦੇ ਨੇ।
ਮਾਂ ਫਿਰ ਮੇਰਾ ਦਿਲ ਕਰਦਾ ਜਦੋਂ ਅਗਲਾ ਕਹਿੰਦਾ ਮੇਰੇ ਨਾਲ ਚੱਲ ਇੱਥੇ, ਮੈਂ ਹਰੇਕ ਨਾਲ ਵਗ ਜਾਣਾ, ਤੇ ਮੇਰੇ ਵਾਲੀ ਸਾਰਿਆਂ ਦੇ ਸੱਪ ਲੜ ਗਿਆ, ਪਤਾ ਨਹੀਂ ਕਿਉਂ।
ਉਹ ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਆਪਣੇ ਮੁੰਡੇ ਮੁੰਸ਼ੀ ਨੂੰ ਲੈ ਜਾ ਨਾਲ, ਠੀਕ ਹੈ? ਕੰਮ ਮੈਂ ਆਪੇ ਸਾਂਭ ਲੂੰਗਾ, ਉਹ ਤੇਰੇ ਨਾਲ ਵਗ ਜੂ, ਗੱਡੀ ਚਲਾਉਣੀ ਹੈ ਗੱਡੀ ਚਲਾ ਲੂੰਗਾ।
ਉਹਨਾਂ ਬੰਦ ਹੀ ਨਹੀਂ ਬਾਪੂ।
ਲੈ
ਬਣਦੀ ਫਿਰ ਹੁਣ ਲੈ ਦੱਸ, ਹੁਣ ਫਿਰ ਤੈਨੂੰ ਇਕੱਲੇ ਨੂੰ ਵੀ ਕਿਵੇਂ ਤੋਰ ਸਕਦੇ ਹਾਂ ਅਸੀਂ?
ਐ ਪੁੱਤ ਕੋਈ ਦੁਸ਼ਮਣੀ ਥੋੜੀ ਆ, ਬੋਲ ਚਾਲ 20 ਵਾਰੀ ਹੁੰਦੀ ਆ, ਫਿਰ ਕੀ ਹੋ ਗਿਆ?
ਮੈਂ ਇਕੱਲਾ ਹੀ ਜਾਊਂਗਾ, ਤੁਸੀਂ ਮੈਨੂੰ ਗੱਡੀ ਦੀ ਚਾਬੀ ਦੇ ਦਿਓ।
ਇਕੱਲਾ ਕਿਵੇਂ ਵਗ ਜਾਏਂ? ਗੱਡੀ ਦੀ ਚਾਬੀ ਨੂੰ ਤੈਨੂੰ ਕੀ ਪਤਾ ਕਿੱਥੇ ਕਿੱਥੇ ਜਾਣਾ ਤੂੰ?
ਕਿਤੇ ਨਹੀਂ ਜਾਣਾ, ਮੇਰਾ ਸਮਝ ਹੀ ਨਹੀਂ ਲੱਗ ਰਹੀ। ਜੇ ਕੋਈ ਪਤਾ ਹੋਵੇ ਵੀ ਇੱਥੇ ਜਾਣਾ, ਮੈਂ ਆਪੇ ਆ ਜਾਊਂਗਾ। ਜੇ ਮੇਰਾ ਦਿਲ ਨਾ ਲੱਗਿਆ ਪਰ ਮੈਂ ਦੂਜੇ ਦਿਨ ਮੁੜਿਆ, ਬਸ ਕਿਹਾ ਤਾਂ ਮੈਂ ਜਾਊਂਗਾ।
ਤੂੰ ਐਂ ਕਰ, ਮੈਂ ਕਰ ਦਿੰਦਾ ਮੇਰੇ ਦੋਸਤ ਨੂੰ ਫੋਨ, ਠੀਕ ਹੈ? ਤੇ ਤੂੰ ਜਾਇਆ ਚੰਡੀਗੜ੍ਹ, ਉੱਥੇ ਜਾ ਕੇ ਪੰਮੇ ਨੂੰ ਮਿਲ ਲਈ, ਤੇ ਉਹ ਪੰਮਾ ਤੈਨੂੰ ਆਪੇ ਘੁਮਾਉਂਦਾ ਰਹੂ, ਉਹਦੇ ਨਾਲ ਤਾਂ ਤੇਰੀ ਬਣ ਜੂਗੀ।
ਬਣ ਜੂਗੀ।
ਉਹਦੇ ਨਾਲ ਤਾਂ ਮੈਂ ਮਿਲਦਾ ਗਿਲਦਾ ਹੀ ਆ ਹੁਣ ਚੰਡੀਗੜ੍ਹ ਜਾ ਕੇ।
ਨਾਲੇ ਆਪਾਂ ਬੇਫਿਕਰੇ ਹੋ ਜਾਂਗੇ ਜੀ।
ਹਾਂ, ਤੇ ਉੱਥੇ ਘਰੇ ਹੀ ਰਹਿ ਪਈ ਤੂੰ।
ਤੁਹਾਨੂੰ ਫਿਕਰ ਕਰਨ ਦੀ ਕੀ ਲੋੜ ਹੈ? ਮੈਂ ਕਿਹੜਾ ਪਹਿਲੀ ਵਾਰੀ ਚੱਲਿਆ ਮਾਂ ਕਿਸੇ ਪਾਸੇ।
ਉਹ ਯਾਰ ਪੁੱਤ, ਉਹ ਗੱਲ ਨਹੀਂ ਹੈਗੀ ਵੀ ਤੂੰ ਪਹਿਲੀ ਵਾਰੀ ਚੱਲਿਆ ਕਿ ਨਹੀਂ ਚੱਲਿਆ, ਗੱਲ ਇਹ ਹੈਗੀ ਵੀ ਨਾ ਜਾਣੇ ਕੋਈ, ਬਸ ਪਤਾ ਨਹੀਂ ਮੈਨੂੰ।
ਲੈ ਕੀ ਪਤਾ ਲੱਗਦਾ ਪੁੱਤ, ਅੱਜ ਕੱਲ ਬਥੇਰਾ ਕੁਛ ਹੋ ਜਾਂਦਾ। ਮੇਰਾ ਤਾਂ ਜੀ ਨਹੀਂ ਲੱਗਣਾ ਹੈਗਾ, ਐ ਨੀ ਇਕੱਲੇ ਨੂੰ ਤੈਨੂੰ ਤੋਰਦੇ ਹੈਗੇ ਅਸੀਂ।
ਮਾਂ ਮੇਰੀ ਗੱਲ ਸੁਣੋ, ਤੁਸੀਂ ਫਿਕਰ ਨਾ ਕਰੋ। ਪੈਸੇ ਦਿਓ, ਕੱਪੜੇ ਮੇਰੇ ਕਰਕੇ ਪੈਕ।
ਕੱਪੜੇ ਪੈਕ ਕਰੀ ਬੈਠੇ ਆ, ਪੈਸੇ ਕੋਈ ਗੱਲ ਨਹੀਂ, ਪੈਸੇ ਤੈਨੂੰ ਮੈਂ ਫੋਨ 'ਚ ਪਾ ਦਿੰਦਾ, ਗੂਗਲ ਪੇ ਕਰ ਦਿੰਦਾ, ਜਿੰਨੇ ਤੈਨੂੰ ਚਾਹੀਦੇ ਤੂੰ ਮੈਨੂੰ ਦੱਸ ਦੇ, ਠੀਕ ਹੈ?
ਹਾਂ,
ਹਾਂ ਕੇਰਾ ਮੈਂ 20 ਪਾ ਦੂੰਗਾ, ਤੂੰ ਆਪਦਾ ਕੇਰਾ ਆਪਦਾ 2 ਦਿਨ ਲਾ ਕੇ ਤੇ ਮੁੜ ਕੇ ਫਿਰ ਬਾਹਲਾ ਬਾਹਲਾ ਜ਼ਿਆਦਾ ਨਹੀਂ ਰਹਿਣਾ ਉੱਥੇ, ਠੀਕ ਹੈ?
ਬਸ ਠੀਕ ਹੈ।
2 ਦਿਨਾਂ ਬਾਅਦ ਆ ਜੀ।
ਕੋਈ ਬਸ ਕੋਈ ਨਹੀਂ, ਆ ਜਾਊਂਗਾ। ਬਸ ਕਿਹੜਾ ਮੈਨੂੰ ਹੁਣ ਆਏ ਆ ਅੰਦਰੋਂ ਆਏ ਹੋ ਜਾਂਦਾ ਵੀ ਨਿਕਲ ਆ, ਭੱਜ ਜਾਵਾਂ ਘਰ ਛੱਡ ਕੇ ਕਿਤੇ।
ਕਾਂ ਤੋਂ ਭੱਜ ਜਾਏ ਘਰ ਛੱਡ ਕੇ? ਤੇਰੇ ਹੀ ਘਰ ਪੁੱਤ, ਤੇਰੇ ਵਾਸਤੇ ਇੰਨਾ ਕੁਝ ਬਣਾਇਆਗਾ, ਅਸੀਂ ਦੱਸ ਕੀ ਕਰਨਾ?
ਉਹ ਮਾਂ, ਫਿਰ ਹੁਣ ਮੈਂ ਕੀ ਕਰਾਂ? ਜਿਹੜਾ ਅੰਦਰ ਮੇਰੇ ਕੋਈ ਆਤਮਾ ਜਿਵੇਂ ਕਹਿੰਦੀ ਹੈ ਯਾਰ ਕਿ ਇੱਧਰ ਨੂੰ ਲੰਘ ਜਾ, ਇੱਧਰ ਨੂੰ ਲੰਘ ਜਾ।
ਚੱਲ ਚੱਲ, ਕੋਈ ਗੱਲ ਨਹੀਂ ਪੁੱਤ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਨਾ? ਕੋਈ ਨਹੀਂ, ਇਹ ਵੀ ਹੱਲ ਹੋ ਜਾਊਗਾ। ਤੂੰ ਬਸ ਤੂੰ ਐਂ ਕਰ, ਜੇ ਤੂੰ ਜਾਣਾ ਹੀ ਹੈ, ਤੇਰਾ ਮਨ ਘੁੰਮਣ ਦਾ, ਚੱਲ 4 ਦਿਨ ਲਾਇਆ ਫਿਰ, ਹੋਰ ਕੀ ਹਨਾ।
ਬਸ ਠੀਕ ਹੈ ਬਾਪੂ। ਹਾਂ ਬਾਪੂ, ਕਰਦਾ ਨਾ ਮੇਰੇ ਪੱਖ ਦੀ ਗੱਲ, ਮੈਂ ਤੂੰ ਤਾਂ ਉਹੀ ਫਿਕਰ ਕਰੀ ਜਾਂਦੀ ਰਹਿਣੀ ਹੈ।
ਪੁੱਤ ਕਰਦੀ ਤਾਂ ਮੈਂ ਵੀ ਪੱਖ ਦੀ ਹੋਈ ਆ, ਕੀ ਕਰਾਂ, ਮਾਂ ਦਾ ਦਿਲ ਹੀ ਇਹੋ ਜਿਹਾ ਹੁੰਦਾ।
ਉਹ ਚੱਲ ਕੋਈ
ਕੋਈ ਨਹੀਂ, ਫਿਰ ਜੇ ਦਿਲ ਇਹ ਜਿਹਾ ਨਾ, ਉਹਨੂੰ ਸਮਝਾਓ ਕਿ ਉਹਨੂੰ ਕਿ ਮੇਰੇ ਮੱਥੇ ਨਾ ਲੱਗੇ, ਮੈਨੂੰ ਗੁੱਸਾ ਆਈ ਜਾਂਦਾ ਉਹਦਾ ਕੱਲ ਦਾ।
ਉਹਨੂੰ ਤਾਂ ਹੁਣ ਅਸੀਂ ਚੰਗੀ ਤਰ੍ਹਾਂ ਹੀ ਸਮਝਾਵਾਂਗੇ, ਠੀਕ ਹੈ ਨਾ? ਬਸ ਤੂੰ ਵੇਖ, ਹਾਂ,
ਬਸ ਸਮਝਾ ਦਿਓ।
ਤੇ ਮੈਂ ਤਾਂ ਬਥੇਰਾ ਭੱਜੀ ਫਿਰਦੀ ਆ, ਜੇ ਕੋਈ ਹੋ ਜੇ ਮਸਲਾ ਹੱਲ।
ਕੋਈ ਮਸਲਾ ਹੱਲ ਹੋਵੇ ਤਾਂ ਫੇਰ ਹੀ ਹੈ ਨਾ, ਕਰੀਏ ਕੀ?
ਉਹਦੀ ਮਾਂ ਨੂੰ ਫੋਨ ਕਰੋ, ਉਹਦੇ ਪਿਓ ਨੂੰ ਫੋਨ ਕਰੋ, ਉਹਨੂੰ ਆ ਕੇ ਕਹੋ ਲੈ ਕੇ ਜਾਓ ਇੱਥੋਂ। ਬਸ ਉਹਨੂੰ ਆਪ ਕਿੱਦੇ ਦਾ ਇਹੀ ਗੱਲ ਕਹੀ ਹੈ ਨਾ, ਫਿਰ ਨਹੀਂ ਜੇ ਮੈਂ ਪਾ ਗਿਆ ਕਿਸੇ ਪਾਸੇ ਫਿਰ ਪਛਤਾਉਂਗੇ।
ਤੂੰ ਕਿਉਂ ਵਗ ਜਾਏਗਾ?
ਹਾਂ ਲੈ ਦੱਸ।
ਲੈ ਸੁੱਖਾ ਲੱਦੇ ਸਾਡੇ ਕੋਲ ਇੱਕ ਪੁੱਤ ਆ ਤੂੰ।
ਹਾਂ ਤੂੰ ਵਗ ਜਾ ਲੈ ਛੇਤੀ ਘਰੋਂ, ਸਾਡੇ ਬਾਰੇ ਵੀ ਸੋਚ ਲੈ ਕੁਛ।
ਉਹ ਫਿਰ ਮੈਂ ਕੀ ਕਰਾਂ ਮਾਂ, ਜਦੋਂ ਮੇਰੇ ਸਾਹਮਣੇ ਆਏਂਗੇ ਮੈਨੂੰ ਗੁੱਸਾ ਆਉਂਦਾ, ਚੀਹ ਚੜਦੀ ਆ।
ਗੁੱਸਾ ਤਾਂ ਪੁੱਤ ਮੈਨੂੰ ਬਥੇਰਾ ਚੜਦਾ, ਬਥੇਰੀ ਚੀਹ ਚੜਦੀ ਆ, ਕੀ ਕਰੀਏ?
ਤੈਨੂੰ ਮੈਂ ਕਿਹਾ ਸੀ ਵੀ ਤੂੰ ਕਹਿੰਦਾ ਸੀ, ਕਹਿੰਦਾ ਵੀ ਆਪਾਂ ਕੋਈ ਬੰਦੇ ਪੁੱਛ ਲੈਂਦੇ ਆ ਤੇ ਬਿਨਾਂ ਕਿਸੇ ਗੱਲ ਤੋਂ ਬਾਅਦ ਹੀ ਬਾਰੇ ਕੋਈ ਗੱਲਬਾਤ ਕਰ ਦਾਂਗੇ।
ਫਿਰ ਉਦੋਂ ਬਾਪੂ ਤੂੰ ਨਹੀਂ ਮੰਨਿਆ ਹੈਂ।
ਯਾਰ ਮੈਂ ਤਾਂ ਹੁਣ ਮੰਨਣ ਨੂੰ ਤਿਆਰ ਆ, ਚੱਲ ਜਿਵੇਂ ਤੁਸੀਂ ਕਰਨ ਵਾਲੇ ਉਵੇਂ ਕਰ ਲਓ, ਪਰ ਇਹ ਇੱਥੇ ਨਹੀਂ ਕੰਮ ਕਰਨਾ।
ਉਦੋਂ ਉਹ
ਇਹ ਇਹਨੂੰ ਪੇਕੇ ਭੇਜ ਕੇ ਉੱਥੋਂ ਦੀ ਉੱਥੇ ਕੋਈ ਗੱਲਬਾਤ ਹੋ ਜਾਵੇ ਤਾਂ ਠੀਕ।
ਫਿਰ ਪੇਕੇ ਭੇਜੋ, ਕਰੋ ਤਿਆਰੀ, 4 ਦਿਨ ਆ ਤੁਹਾਡੇ ਕੋਲੇ, ਮੈਂ ਜਾਣਾ, 4 ਦਿਨਾਂ ਦੇ ਵਿੱਚ ਆਪਦਾ ਬਣਾ ਲਓ ਕੋਈ ਪਲਾਨ ਕਿ ਐਸਾ ਮੈਨੂੰ ਪੇਕੇ ਭੇਜੋ, ਫਿਰ ਉਸੇ ਬੰਦੇ ਮੈਂ ਭੇਜੂੰਗਾ ਬਾਹਰ ਦੀ ਬਾਹਰ।
ਲੈ ਕਰਤੀ ਗੱਲ।
ਲੈ ਸੁਣ ਲੈ, ਐਂ ਕਰਦਾ ਇਹ ਤਾਂ।
ਹੁਣ ਮੈਂ ਦੱਸ ਕੀ ਕਰਾਂ, ਕੀ ਸਮਝਾਵਾਂ ਇਹਨੂੰ?
ਆਕੇ 4 ਦਿਨ ਨੇ ਤੁਹਾਡੇ ਕੋਲੇ, ਭਲਾ ਇਹੋ ਜਿਹੇ ਕੰਮ ਆਏ ਹੁੰਦੇ ਹੁੰਦੇ ਨੇ 4 ਦਿਨਾਂ 'ਚ?
ਗੱਲ ਤਾਂ ਇਹ ਵੀ ਤੇਰੀ ਠੀਕ ਹੈ ਵੀ ਐ ਹੁਣ ਕਿਵੇਂ ਕਹਿ ਦਈਏ ਇਹਨੂੰ, ਜੇ ਮੁੰਡੇ ਦਾ ਬਾਅਦ ਚ ਨਾ ਆ ਗਿਆ, ਇਹਦੀ ਤਾਂ ਸਾਰੀ ਜ਼ਿੰਦਗੀ ਪਈ ਹੈ।
ਮੇਰੇ ਤਾਂ ਸੱਚੀ ਪੁੱਤ ਦੀ ਜਵਾਨੀ ਨਾ ਦੇਹੋਂ ਖੇ ਕਰਤੀ ਇਹਨੇ।
ਉਹ ਤਾਂ ਤੂੰ ਹੀ ਮੈਨੂੰ ਉਂਗਲਾਂ ਲਾਉਂਦੀ ਸੀ, ਤੂੰ ਹੀ ਮੈਨੂੰ ਕਹਿੰਦੀ ਸੀ ਕੋਈ ਗੱਲ ਨਹੀਂ ਜੀ, ਹਾਮੀ ਭਰ ਦਿਓ ਜਦੋਂ ਮੁੰਡੇ ਨੂੰ ਦਾਜ ਦੇ ਵਿੱਚ ਉਹ ਫੈਕਟਰੀ ਦੇ ਰਹੇ, ਫੈਕਟਰੀ ਦੇ ਰਹੇ, ਹੁਣ ਸਿਰ ਤੇ ਚੱਕ ਲਾ।
ਕਿਹੜਾ ਕੀ ਪਤਾ ਹੁੰਦਾ ਹੈ, ਕਿਹੜਾ ਕਿਸੇ ਦੇ ਢਿੱਡ 'ਚ ਬੜੇ ਆ, ਇੱਕ ਦਿਨ 'ਚ ਕਿਸੇ ਦਾ ਕੀ ਭੇਤ ਆਉਂਦਾ, ਜਾਂ ਕੀ ਪਤਾ ਸੀ ਵੀ ਨਿਜੜੀ ਜਮੀ ਬਾਂਝ ਪੱਲੇ ਪਾਤੀ ਸਾਡੇ।
ਚਲ ਹੁਣ ਮੈਂ ਕੀ ਕਰਾਂ, ਮੈਂ ਕਿਸੇ ਪਾਸੇ ਜਾਵਾਂ ਹੁਣ ਕੰਮ ਤੇ?
ਕਿਤੇ ਨਾ ਜਾਓ, ਤੁਹਾਡਾ ਹੈ ਨਹੀਂ ਮਨ ਠੀਕ, ਆਪਦਾ 2 ਮਿੰਟ ਨਾ ਆਰਾਮ ਕਰ ਲਓ, ਕਰ ਲਓ ਦਿਮਾਗ ਠੰਡਾ। ਸਾਰਾ ਦਿਨ ਹੀ।
ਭਾਈ ਨਾ ਮੈਂ ਤਾਂ ਕਰ ਲਾ ਜਿਹੜਾ ਕੁਝ ਕਰਦੀ ਆ।
ਆਪ ਤਾਂ ਐ ਪੁੱਤ ਖਹਿੜਾ ਛਡਾ ਜਾਂਦੇ ਨੇ ਆ, ਮੇਰੀ ਜਾਨ ਕੜਿੱਕੀ 'ਚ ਐ, ਮੈਂ ਨਹੀਂ ਕਿਧਰੇ ਨਿਕਲਣ ਜੋਗੀ ਹੈਗੀ, ਵਿੱਚ ਵਿਚਾਲੇ ਮੈਨੂੰ ਫਸਾ ਰੱਖਿਆ ਹੈਗਾ ਸਾਨਾਂ ਦੇ ਭੇੜ 'ਚ।
ਪ੍ਰੀਤ।
ਹਾਂਜੀ ਮੰਮੀ।
ਕੀ ਕਰੀ ਜਾਨੀ ਆਂ?
ਕੁਝ ਨਹੀਂ ਮੰਮੀ, ਬਸ ਪੜ੍ਹੀ ਜਾਂਦੀ ਸੀਗੀ।
ਉਹ ਕੋਈ ਨਾ, ਕੱਲ ਤਾਂ ਇੰਨੀ ਬਿਮਾਰ ਹੋ ਕੇ ਹਟੀ ਆਂ, ਰੈਸਟ ਕਰ ਲੈ। ਹਜੇ ਵੀ ਤੈਨੂੰ ਹੈਗਾ ਮਾੜਾ ਮੋਟਾ ਜਿਹਾ ਬੁਖਾਰ, ਕੋਈ ਗੱਲ ਨਹੀਂ, ਪੜ੍ਹਾਈ ਦੀ ਇੰਨੀ ਟੈਨਸ਼ਨ ਵੀ ਨਾ ਲੈ ਤੂੰ।
ਮੰਮੀ ਦੇਖ ਲੈ, ਹੁਣ ਬੁਖਾਰ ਕਰਕੇ ਨਾ ਮੇਰੇ ਤੋਂ ਸਕੂਲ ਨਹੀਂ ਜਾਇਆ ਗਿਆ। ਹੁਣ ਕੰਮ ਜਿਹਾ ਬਾਹਲਾ ਇਕੱਠਾ ਹੋਇਆ ਪਿਆ ਸੀਗਾ, ਮੈਂ ਕਿਹਾ ਚੱਲ ਥੋੜਾ ਬਹੁਤ ਪੜ੍ਹ ਲੈਣੀ ਆ।
ਉਹ ਤੇਰੀ ਜਿਹੜੀ ਸਹੇਲੀ ਸੀ, ਉਹ ਤੋਂ ਮੰਗਵਾ ਲਿਆ ਸੀਗਾ ਕੰਮ?
ਹਾਂ, ਉਹ ਤੋਂ ਮੰਗਵਾ ਲਿਆ ਸੀ, ਉਹਨੇ ਮੈਨੂੰ ਭੇਜਤਾ ਸੀਗਾ।
ਬਸ ਸਹੀ ਗੱਲ ਆ, ਨਾਲ ਨਾਲ ਜੇ ਮਾੜਾ ਮੋਟਾ ਕੰਮ ਕਰੀ ਚੱਲੇਂਗੀ ਨਾ, ਫਿਰ ਬਾਹਲਾ ਇਕੱਠਾ ਨਹੀਂ ਹੋਣਾ। ਜਦੋਂ ਇੱਕੋ ਦਮ ਬਾਹਲਾ ਇਕੱਠਾ ਹੋ ਗਿਆ, ਫਿਰ ਕਰਨਾ ਔਖਾ ਹੋ ਜਾਂਦਾ।
ਉਹੀ ਤਾਂ ਗੱਲ ਹੈ। ਕੀ ਹੋ ਗਿਆ ਮੰਮੀ?
ਮੈਂ ਤਾਂ ਤੈਨੂੰ ਐਂ ਦੱਸਣ ਆਈ ਸੀ ਤੇ ਆਂਟੀ ਕਹਿੰਦੀ ਪੂੜੇ ਪਕਾਉਣੇ ਆ।
ਹੈਂ, ਸੱਚੀ?
ਤੇ ਹੋਰ।
ਨਾਲ ਖੀਰ ਬਣਾਉਂਗੇ?
ਹਾਂ ਲੈ ਪੁੱਤ, ਖੀਰ ਤਾਂ ਬਣਾਵਾਂਗੇ, ਖਾਵਾਂਗੇ ਕਾਹਦੇ ਨਾਲ?
ਮੰਮੀ, ਮੈਂ ਤਾਂ ਇਹ ਕਹਿੰਦੀ ਸੀ, ਜਦੋਂ ਬਣ ਕੇ ਸਭ ਤੋਂ ਪਹਿਲਾਂ ਮੈਨੂੰ ਦੇ ਦਿਓ, ਚੰਗਾ?
ਜਿਵੇਂ ਜਿਵੇਂ ਬਣ ਗਿਆ ਪੁੱਤ, ਆਪਣੀਆਂ ਭੈਣਾਂ ਨਾਲ ਬੈਠ ਕੇ ਦੋਨਾਂ ਨੂੰ ਫਿਰ ਇਕੱਠੀਆਂ ਖਾ ਲਿਓ, ਚੰਗਾ?
ਠੀਕ ਹੈ।
ਮੈਨੂੰ ਪਤਾ ਤੇਰੇ ਫੇਵਰੇਟ ਆ, ਮੈਂ ਤਾਂ ਹੀ ਤੇਰੀ ਆਂਟੀ ਨੂੰ ਕਿਹਾ। ਉਹ ਤਾਂ ਕਹਿੰਦੀ ਸੀ ਮੱਠੀਆਂ ਬਣਾਉਣੀਆਂ, ਮੈਂ ਕਿਹਾ ਨਹੀਂ, ਆਪਾਂ ਪੂੜੇ ਬਣਾਉਣੇ ਆ। ਮੈਂ ਕਿਹਾ ਨਾਲੇ ਪ੍ਰੀਤ ਨੂੰ ਪਸੰਦ ਆ। ਕਹਿੰਦੀ ਚੱਲ ਜੇ ਪ੍ਰੀਤ ਨੂੰ ਪਸੰਦ ਆ, ਕਹਿੰਦੀ ਫਿਰ ਆਪਾਂ ਬਣਾ ਲੈਨੇ ਆ।
ਹਾਏ, ਮੈਨੂੰ ਤਾਂ ਬਾਹਲੇ ਸਵਾਦ ਆ। ਹੁਣ ਬਣਾ ਲਓ ਨਾ ਛੇਤੀ ਛੇਤੀ, ਕਦੋਂ ਬਣਾਉਂਗੇ?
ਹੁਣ ਕਿਹੜਾ ਗੁੜ ਘੋਲਿਆ ਪਿਆ, ਗੁੜ ਤਾਂ ਘੁਲ ਜੇ।
ਅੱਛਾ, ਨਾਲੇ ਸੱਚ ਮੰਮੀ, ਮੈਨੂੰ ਇੱਕ ਗੱਲ ਦੱਸ। ਉਹ ਜਿਹੜਾ ਅੰਕਲ ਆਪਾਂ ਨੂੰ ਕੱਲ ਮਿਲਿਆ ਸੀਗਾ, ਉਹ ਕੌਣ ਸੀਗਾ? ਤੁਸੀਂ ਦੱਸਿਆ ਨਹੀਂਗਾ ਮੈਨੂੰ।
ਤੂੰ ਦੱਸ, ਪੁੱਛ ਕੇ ਕੀ ਲੈਣਾ ਪੁੱਤ, ਦੱਸ ਹੋਊਗਾ ਕੋਈ, ਹੁਣ ਕੀ ਦੱਸਾਂ ਤੈਨੂੰ।
ਲੈ ਮੈਨੂੰ ਵੀ ਪਤਾ ਹੋਣਾ ਚਾਹੀਦਾ ਮੰਮੀ, ਕੌਣ ਸੀਗਾ, ਤੁਸੀਂ ਗੱਲਾਂ ਕਰੀ ਜਾਂਦੇ ਸੀਗੇ।
ਉਹਦਾ ਪੁੱਤ ਜਦੋਂ ਮੈਂ ਪੜ੍ਹਦੀ ਹੁੰਦੀ ਸੀ ਨਾ, ਮੇਰੇ ਨਾਲ ਪੜ੍ਹਦਾ ਹੁੰਦਾ ਸੀਗਾ ਮੁੰਡਾ।
ਅੱਛਾ।
ਹਾਂ, ਉਹਨੇ ਮੈਨੂੰ ਦੇਖ ਲਿਆ, ਉਹ ਪੁੱਛਦਾ ਸੀਗਾ ਵੀ ਕਿਵੇਂ ਆ ਮਨਿੰਦਰ, ਤੇ ਤੇਰੇ ਬਾਰੇ ਪੁੱਛਦਾ ਸੀ ਵੀ ਕੁੜੀ ਤੇਰੀ ਹੈ? ਮੈਂ ਕਿਹਾ ਹਾਂ। ਕਹਿੰਦੇ ਬਾਹਲੀ ਸੋਹਣੀ ਆ, ਹੈ ਬਾਹਲੀ ਕਿਊਟ ਕੁੜੀ ਹੈ।
ਫਿਰ ਤੁਸੀਂ ਮੈਨੂੰ ਬੁਲਾ ਹੀ ਲੈਂਦੇ, ਮੈਂ ਵੀ ਮਿਲ ਲੈਂਦੀ ਅੰਕਲ ਨੂੰ।
ਪੁੱਤ ਮੈਂ ਵੈਸੇ ਹੀ ਨਹੀਂ ਬੁਲਾਇਆ, ਮੈਂ ਕਿਹਾ ਨਾ ਉਹ ਕਹਿੰਦਾ ਸੀ ਮੈਂ ਫਿਰ ਕਿਸੇ ਦਿਨ ਆਊਂਗਾ, ਉਦੋਂ ਮਿਲਵਾਉਂਗੀ ਮੈਂ ਤੈਨੂੰ, ਚੰਗਾ?
ਅੱਛਾ।
ਹਾਂ।
ਅੰਕਲ ਫਿਰ ਘਰੇ ਆਊਗਾ ਆਪਣੇ?
ਹਾਂ, ਕੋਈ ਗੱਲ ਨਹੀਂ, ਜੇ ਆਪਾਂ ਨੂੰ ਕਿਤੇ ਦੁਬਾਰੇ ਮਿਲਿਆ ਤਾਂ ਆਪਾਂ ਘਰੇ ਕਹਿ ਦਾਂਗੇ, ਆ ਜਾਣਗੇ, ਤੈਨੂੰ ਮਿਲ ਜਾਣਗੇ।
ਪੱਕਾ ਮਿਲਾਈਓ ਮੈਨੂੰ।
ਹਾਂ, ਤੈਨੂੰ ਪੱਕਾ ਮਿਲਾਉਂਗੀ। ਤੂੰ ਨਾ ਆਪਦਾ ਕੰਮ ਕਰ ਲੈ, ਚੰਗਾ ਹੁਣ।
ਠੀਕ ਹੈ। ਅੱਛਾ ਮੰਮੀ, ਆਏਂ ਆ ਜਿਵੇਂ ਹੁਣ ਮੇਰੇ ਸਕੂਲ 'ਚ ਮੇਰੇ ਨਾਲ ਪੜ੍ਹਦੇ ਮੇਰੇ ਫਰੈਂਡ, ਅੱਛਾ ਉਵੇਂ ਤੁਹਾਡੇ ਵੀ ਫਰੈਂਡ ਸੀਗੇ, ਹੈਂ?
ਹਾਂ, ਮੇਰੀਆਂ ਵਾਧੂ ਸਹੇਲੀਆਂ ਹੁੰਦੀਆਂ ਸੀ, ਮੇਰੇ ਫਰੈਂਡ ਹੁੰਦੇ ਸੀਗੇ। ਅਸੀਂ ਸਾਰੇ ਇਕੱਠੇ, ਜਿਵੇਂ ਤੁਸੀਂ ਹੁਣ ਖੇਡਦੇ ਹੋ, ਇਕੱਠੇ ਕੰਮ ਕਰਦੇ ਹੋ, ਜੇ ਸਾਡੇ 'ਚ ਕੋਈ ਬਿਮਾਰ ਹੋ ਜਾਂਦਾ ਫਿਰ ਦੂਜਾ ਉਹਨੂੰ ਸਾਰਾ ਕੰਮ ਭੇਜਦਾ, ਕੰਮ ਕਰਕੇ ਵੀ ਦਿੰਦਾ ਉਹਨੂੰ, ਹਨਾ? ਇਹੀ ਤਾਂ ਹੁੰਦਾ ਪਤਾ ਆਪਦੇ ਫਰੈਂਡਸ ਦਾ, ਜਿਹੜੇ ਸਕੂਲ 'ਚ ਆਪਣੇ ਨਾਲ ਯਾਰ ਦੋਸਤ ਹੁੰਦੇ ਆ ਹਨਾ, ਤੇ ਉਹਨਾਂ ਦਾ ਇਹੀ ਤਾਂ ਫਾਇਦਾ ਹੁੰਦਾ ਵੀ ਜਦੋਂ ਆਪਾਂ ਕੋਈ ਬਿਮਾਰ ਹੋ ਜਾਈਏ, ਆਪਾਂ ਕੋਈ ਦੁੱਖ ਤਕਲੀਫ 'ਚ ਆ ਤੇ ਆਪਣਾ ਸਾਥ ਦੇਣ ਉਹ, ਹੈ। ਹਨਾ?
ਮੇਰੇ ਤਾਂ ਹਜੇ ਇੱਕੋ ਦੋ ਹੀ ਫਰੈਂਡਾਂ ਬਣੀਆਂ ਨੇ, ਉਹ ਵੀ ਚੱਲ ਵਧੀਆ ਨੇ ਵਿਚਾਰੀਆਂ, ਬਾਹਲਾ ਕਰਦੀਆਂ ਮੇਰਾ।
ਉਹ ਤਾਂ ਇੱਕ ਦੋ ਵੀ ਬਹੁਤ ਹੁੰਦੀਆਂ ਨੇ, ਪਰ ਉਹਨਾਂ ਨਾਲ ਵਧੀਆ ਰਹੇ, ਵਧੀਆ ਨਿਭਾਵੇ ਉਹਨਾਂ ਨਾਲ, ਕੋਈ ਚੀਟ ਨਾ ਕਰੇ ਕਿਸੇ ਨਾਲ।
ਮੈਂ ਤਾਂ ਪੂਰਾ ਵਧੀਆ ਰਹਿੰਦੀ ਹਾਂ ਉਹਨਾਂ ਨਾਲ, ਉਹ ਵੀ ਵਿਚਾਰੀ ਮੇਰੇ ਨਾਲ ਵਧੀਆ ਰਹਿੰਦੀਆਂ ਨੇ, ਐਵੇਂ ਨਹੀਂ ਹੈਗਾ।
ਚੱਲ ਵਧੀਆ, ਨਾਲੇ ਤੂੰ ਆਪ ਪੜ੍ਹ ਲਿਆ ਕਰ, ਨਾਲੇ ਆਂਟੀ ਦੀਆਂ ਕੁੜੀਆਂ ਨੂੰ ਪੜ੍ਹਾ ਦਿਆ ਕਰ, ਚੰਗਾ? ਚੱਲ ਤੂੰ ਆਪਦਾ ਕੰਮ ਕਰ ਲੈ, ਅਸੀਂ ਉਹਨੂੰ ਲਾਉਣੀਆਂ ਪੂੜੇ, ਫਿਰ ਤੈਨੂੰ ਆਵਾਜ਼ ਮਾਰ ਦੂੰਗੀ, ਚੰਗਾ?
ਠੀਕ ਹੈ। ਚੰਗਾ ਮੰਮੀ।
ਹਾਂ।
ਲੈ, ਥੋੜਾ ਜਿਹਾ ਕੰਮ ਰਹਿ ਗਿਆ, ਆਹ ਕਰ ਲਾ, ਫਿਰ ਮੰਮੀ ਆਵਾਜ਼ ਮਾਰੂਗੀ, ਪੂੜੇ ਖਾਵਾਂਗੇ ਦੋਨੇ ਤਿੰਨੇ ਭੈਣਾਂ ਬਹਿ ਕੇ ਇਕੱਠੀਆਂ।
ਲੈ ਇਹਦੇ ਪਿਓ ਨੂੰ ਕਹਿ ਦਿੰਦੀ ਵੀ ਤੂੰ ਹੀ ਲਾ ਕੇ ਫੇਰ ਵਗ ਜੀਂ। ਆਹ ਤਾਂ ਜੱਬ ਹੀ ਖੜਾ ਹੋ ਗਿਆ, ਹੱਥ ਨਹੀਂ ਜਾਂਦਾ। ਚੱਲ ਇੱਕ ਵਾਰੀ ਹੋਰ ਦੇਖਦੀ ਹਾਂ, ਹੁਣ ਲੱਗਦਾ ਹੀ ਨਹੀਂ ਇੰਨੇ ਨੂੰ ਨਾ ਆ ਜੇ। ਚੱਲ ਹੁਣ ਦੇਖਦੀ ਹਾਂ।
ਮੰਮੀ, ਕੀ ਹੋ ਗਿਆ ਤੁਹਾਨੂੰ?
ਹਾਏ, ਨਹੀਂ ਹੋਣਾ ਕੀ ਸੀ।
ਆਜੋ।
ਮੈਂ ਤਾਂ ਸਫਾਈ ਜੀ ਕਰਦੀ ਸੀ ਪੱਖੇ ਦੀ।
ਮੈਂ ਤਾਂ ਕੱਪੜੇ ਧੋਈ ਜਾਂਦੀ ਸੀ, ਇੱਕਦਮ ਦੇਖਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਠੀਕ ਤਾਂ ਹੋ ਮੰਮੀ ਤੁਸੀਂ?
ਨਹੀਂ ਠੀਕ ਆ ਭਾਈ, ਆ ਮੈਂ ਤਾਂ ਲੈ ਲਈ ਤੇਰੇ ਦੰਦੇ ਨੇ, ਪੱਖਾ ਸਾਫ਼ ਕਰਦੀ ਸੀ, ਜੇ ਤੂੰ ਹੱਥ ਲਾਉਂਦੀ ਹੋਵੇਂ ਮੈਨੂੰ ਕੀ ਲੋੜ ਸੀ? ਆ ਵੱਜੀ ਮੇਰੇ ਤਾਂ ਏਡੀ ਸੱਟ।
ਮੰਮੀ, ਤੁਹਾਨੂੰ ਕੀ ਲੋੜ ਸੀ? ਮੈਂ ਆਪੇ ਸਾਫ਼ ਕਰ ਲੈਂਦੀ, ਨਾਲੇ ਤੁਸੀਂ ਮੈਨੂੰ ਦੱਸ ਦਿੰਦੇ।
ਬਸ ਭੈਣੇ, ਮਿੱਠੀਆਂ ਜੀਆਂ ਨਾ ਮਾਰਿਆ ਕਰ, ਉਦੋਂ ਤਾਂ ਤੈਨੂੰ ਦਿਸਿਆ ਨਹੀਂ ਹੈਗਾ, ਹੁਣ ਤੂੰ ਕਰ ਲੈਂਦੀ ਸਾਫ਼।
ਮੰਮੀ, ਮੈਨੂੰ ਲੱਗਦਾ ਨਾ ਤੁਹਾਡੇ ਪੈਰ ਤੇ ਮੋਚ ਆ ਗਈ।
ਨਹੀਂ ਪਤਾ ਨਹੀਂ।
ਤੁਸੀਂ ਬੈਠੋ ਉੱਤੇ।
ਮੇਰਾ ਤਾਂ ਸਾਰਾ ਸਰੀਰ ਝਟਕਿਆ ਗਿਆ। ਹਾਏ।
ਬਹਿ ਜਾਓ ਮੰਮੀ ਤੁਸੀਂ।
ਹਾਏ ਨਹੀਂ।
ਤੁਸੀਂ ਨਾ ਬੈਠੋ, ਮੈਂ ਨਾ ਹੁਣੇ ਡੈਡੀ ਨੂੰ ਦੱਸ ਕੇ ਆਉਣੀ ਆ।
ਡੈਡੀ ਨੂੰ ਹੁਣ ਦੱਸ ਕੀ ਦੱਸੇਂਗੀ, ਆਪਦੇ ਜੰਮਣ ਵਾਲਿਆਂ ਦਾ ਕਾਲਜਾ। ਹੋਰ ਦੱਸ ਤੂੰ ਹੁਣ ਡੈਡੀ ਨੂੰ ਕੀ ਦੱਸੇਂਗੀ?
ਮੰਮੀ, ਮੈਂ ਪਾਣੀ ਲੈ ਕੇ ਆਉਣੀ ਆ, ਇੱਕ ਮਿੰਟ।
ਆਉਂਦੀ ਹੈ ਲੈ ਕੇ ਇਹ ਪਾਣੀ। ਉਹ ਦੇਖ ਲੈ, ਜੈ ਵੱਡੀ ਝੱਟ ਦੇਣੇ ਆ ਗਈ। ਪਤਾ ਨਹੀਂ ਇਹਦੇ ਮੋਰਾਂ ਵਰਗੇ ਕੰਨ ਇੱਧਰ ਹੀ ਰਹਿੰਦੇ ਨੇ ਮੇਰੇ 'ਚ ਵੀ ਕੀ ਕਰਦੀ ਆ ਕੀ ਨਾ। ਇਹ ਤਾਂ ਨਹੀਂ ਲੋਟ ਆਉਂਦੀ, ਇਹ ਤਾਂ ਮੈਨੂੰ ਮਾਰ ਕੇ ਮਰੂਗੀ ਨਪੁੱਤੜੀ।
ਮੰਮੀ, ਪਾਣੀ ਪੀਓ ਤੁਸੀਂ।
ਆਏ ਹਾਏ।
ਜ਼ਿਆਦਾ ਤਾਂ ਨਹੀਂ ਲੱਗੀ ਮੰਮੀ ਸੱਟ ਤੁਹਾਡੇ?
ਨਹੀਂ ਭੈਣੇ, ਜਦੋਂ ਹੁਣ ਸੱਟ ਹੀ ਲੱਗ ਗਈ ਆ ਕਿ ਜ਼ਿਆਦੇ ਤਾਂ ਨਹੀਂ ਲੱਗੀ, ਹੁਣ ਜ਼ਿਆਦੇ ਹੀ ਲੱਗੀ, ਮੈਥੋਂ ਤਾਂ ਉੱਠਿਆ ਨਹੀਂ ਜਾਂਦਾ।
ਮੰਮੀ, ਤੁਸੀਂ ਪੱਖਾ ਕਿਉਂ ਸਾਫ਼ ਕਰਦੇ ਸੀ? ਨਾਲੇ ਕੀ ਲੋੜ ਸੀ ਕਿ ਪੱਖਾ ਕਿੰਨਾ ਉੱਚਾ, ਤੁਸੀਂ ਆਪ ਹੀ ਦੇਖ ਲਓ, ਡਿੱਗੋਗੇ ਤੁਸੀਂ।
ਨਹੀਂ ਚੱਲ ਸਿਆਣਪਾਂ ਨਾ ਘੋਟ, ਹਾਏ ਕਰ ਲੈਣ ਦੇ ਮੈਨੂੰ ਬਿੰਦ ਆਰਾਮ, ਪਹਿਲੀ ਮੇਰੇ ਐਡੀ ਸੱਟ ਵੱਜੀ।
ਚਲ ਮੰਮੀ, ਤੁਸੀਂ ਰੈਸਟ ਕਰੋ, ਮੈਂ ਦੇਖਦੀ ਹਾਂ ਕੋਈ ਡਾਕਟਰ ਬੁਲਾ ਕੇ ਲੈ ਕੇ ਆਉਣੀ ਆ।
ਬਸ ਰਹਿਣ ਦੇ ਭਾਈ ਡਾਕਟਰ ਨੂੰ, ਕੋਈ ਨਹੀਂ ਆਪੇ ਠੀਕ ਹੋ ਜੂ ਮੈਂ। ਡਾਕਟਰ ਬੁਲਾਉਂਦੀ ਐ ਇਹ।
ਦੀਦੀ,
ਮਨਿੰਦਰ, ਮੈਂ ਤੈਨੂੰ ਬਾਜ ਹੀ ਮਾਰਦੀ ਸੀ, ਇੰਨਾ ਗੁੜ ਥੋੜਾ ਕਾਹਤੋਂ ਪਿਉਂਦਾ ਤੂੰ?
ਮੈਂ ਇੰਨਾ ਕੀ ਦੇਖਿਆ ਸੀ ਦੀਦੀ, ਪਤਾ ਨਹੀਂ ਬਾਕੀ ਕਿੱਥੇ ਪਿਆ।
ਉਹ ਸਾਈਡ ਤੇ ਢੋਲੀ ਪਈ ਆ ਨਾ, ਉਹ ਚ ਰੱਖਣੇ ਜੇ ਚ ਉੱਥੇ ਪਿਆ ਗਾ।
ਅੱਛਾ। ਅੱਛਾ।
ਤੈਨੂੰ ਕੀ ਹੋ ਗਿਆ?
ਦੀਦੀ, ਪ੍ਰੀਤ ਨਾ ਮੈਨੂੰ ਕੱਲ ਬਾਰੇ ਪੁੱਛਦੀ ਸੀ, ਕਹਿੰਦੀ ਕੌਣ ਸੀਗਾ ਉਹ ਅੰਕਲ ਜਿਹੜਾ ਆਪਾਂ ਨੂੰ ਮਿਲਿਆ ਸੀਗਾ, ਤੂੰ ਦੱਸਿਆ ਨਹੀਂ ਮੈਨੂੰ ਕੁਛ, ਮੈਨੂੰ ਪਾਸੇ ਕਾਹਤੋਂ ਖੜਾਤਾ ਸੀਗਾ। ਫਿਰ ਮੈਂ ਉਹਨੂੰ ਟਾਲ ਦਿੱਤਾ, ਮੈਂ ਕਿਹਾ ਪੁੱਤ ਮੇਰੇ ਨਾਲ ਪੜ੍ਹਦਾ ਸੀਗਾ ਸਕੂਲ 'ਚ, ਉਹ ਤਾਂ ਤੇਰੇ ਬਾਰੇ ਤੇ ਮੇਰੇ ਬਾਰੇ ਪੁੱਛਦਾ ਸੀ ਵੀ ਕਿਵੇਂ ਆ ਕਿਵੇਂ ਨਹੀਂ। ਮੈਨੂੰ ਤਾਂ ਬਾਹਲੀ ਟੈਨਸ਼ਨ ਹੁੰਦੀ ਹੈ ਦੀਦੀ, ਬਸ ਇਹਨੂੰ ਉਹਦੇ ਬਾਰੇ ਪਤਾ ਨਾ ਲੱਗੇ ਸੱਚੀ।
ਤੂੰ ਫਿਕਰ ਨਾ ਕਰ, ਜੇ ਤੂੰ ਚਾਹੇਗੀ ਨਾ ਜਮਾ ਨਹੀਂ ਪਤਾ ਲੱਗਦਾ ਹੈਗਾ। ਇੱਕ ਗੱਲ ਹੋਰ, ਤੂੰ ਇਗਨੋਰ ਕਰਕੇ ਤੁਰੇ ਆਉਣਾ ਸੀ, ਤੈਨੂੰ ਸਮਝਾਉਣ ਦੀ ਕੋਈ ਲੋੜ ਨਹੀਂ ਸੀ, ਤਾਂਹੀਓ ਜਵਾਕ ਸ਼ੱਕ ਕਰ ਜਾਂਦਾ ਹੁੰਦਾਗਾ।
ਦੀਦੀ, ਮੈਨੂੰ ਵਾਜਾਂ ਹੀ ਮਾਰੀ ਗਿਆ, ਵਾਜਾਂ ਹੀ ਮਾਰੀ ਗਿਆ, ਫਿਰ ਮੈਨੂੰ ਰੁਕਣਾ ਤਾਂ ਪੈਣਾ। ਜਦੋਂ ਪ੍ਰੀਤ ਕਹਿਣ ਲੱਗੀ ਮੰਮੀ ਕੋਈ ਵਾਜਾਂ ਮਾਰੀ ਜਾਂਦਾ ਆਪਾਂ ਨੂੰ, ਹੁਣ ਇਹਨੂੰ ਮੈਂ ਫਿਰ ਇਹਨੇ ਫਿਰ ਹੋਰ ਸਵਾਲ ਖੜੇ ਹੁੰਦੇ, ਫਿਰ ਤਾਂ ਕਰਕੇ ਦੀ ਫਿਰ ਤਾਂ ਕਰਕੇ ਮੈਂ ਉੱਥੇ ਇਹਨੂੰ ਖੜਾ ਕੇ ਫਿਰ ਮੈਂ ਗੱਲ ਕਰਕੇ ਆਈ, ਬਥੇਰਾ ਹਿਆ ਲਾਇਆ ਸੀ ਮੈਂ ਤਾਂ ਉਹਦਾ, ਮੈਂ ਕੋਈ ਗੱਲ ਵੀ ਨਹੀਂ ਸੁਣੀ।
ਇਹ ਵੀ ਹੈ ਹਨਾ।
ਬਸ ਮੈਨੂੰ ਹੁਣ ਆਹੀ ਡਰ ਆ ਵੀ ਇਹਨੂੰ ਉਹਦੇ ਪਿਓ ਬਾਰੇ ਬਿਲਕੁਲ ਪਤਾ ਨਾ ਲੱਗੇ ਵੀ ਹਾਂ ਉਹ ਇਹਦਾ ਪਿਓ ਸੀਗਾ।
ਪਤਾ ਗੱਲ ਕੀ ਆ, ਜੇ ਉਹਨੂੰ ਪਤਾ ਲੱਗ ਗਿਆ, ਮੈਂ ਤੈਨੂੰ ਇਹ ਵੀ ਦੱਸ ਦਿੰਨੀ ਆ, ਆਪਦੇ ਖੂਨ ਦਾ ਬੰਦਾ ਮੋਹ ਕਰਦਾ ਹੁੰਦਾ ਗਾ।
ਦੀਦੀ, ਆਪਦੇ ਖੂਨ ਦਾ ਮੋਹ ਕਰਨਾ ਹੁੰਦਾ ਨਾ ਤਾਂ ਜਿੱਦੇ ਉਹਨੂੰ ਮੈਂ ਦੱਸਿਆ ਸੀਗਾ, ਉਹਨੇ ਉਦੋਂ ਨਹੀਂ ਮੇਰੇ ਤੋਂ ਭੱਜਣਾ ਸੀਗਾ, ਉਦੋਂ ਮੈਨੂੰ ਅਪਣਾ ਲੈਂਦਾ ਉਹ।
ਮੈਂ ਤੈਨੂੰ ਦੱਸਾਂ, ਉਦੋਂ ਗੱਲਾਂ ਹੋਰ ਸੀ। ਕਦੇ ਨਾ ਕਦੇ ਜਦੋਂ ਉਹਨੂੰ ਪਤਾ ਲੱਗੂ ਵੀ ਇਹ ਮੇਰੀ ਕੁੜੀ ਆ, ਉਹਦੇ ਦਿਲ 'ਚ ਪਿਆਰ ਜਾਗੂਗਾ ਨਾ। ਤੂੰ ਮੇਰੀ ਗੱਲ ਸੁਣ ਲੈ, ਜਿਹੜੇ ਸਾਈਡ ਉਹਦਾ ਆਉਣਾ ਜਾਣਾ, ਤੂੰ ਉਧਰ ਜਾਣਾ ਹੀ ਬੰਦ ਕਰ ਦੇ। ਨਾਲੇ ਮੇਰੀ ਗੱਲ ਸੁਣ, ਬਾਹਲੀ ਫਿਕਰ ਨਾ ਕਰਿਆ ਕਰ, ਠੀਕ ਹੈ ਨਾ? ਜੇ ਤੂੰ ਆਏ ਫਿਕਰ ਕਰਨ ਲੱਗੀ ਤਾਂ ਕੁੜੀ ਨੂੰ ਕੌਣ ਸਮਝਾਊਗਾ? ਤੂੰ ਬਸ ਆਲ ਮਟੋਲ ਕਰਕੇ ਗੱਲ ਟਾਲਤੀ, ਇਦੋਂ ਬਾਅਦ ਇਸ ਵਿਸ਼ੇ ਤੇ ਇੱਥੇ ਗੱਲ ਨਾ ਕਰੀ।
ਮੈਂ ਤਾਂ ਗੱਲ ਟਾਲਤੀ, ਮੈਨੂੰ ਪ੍ਰੀਤ ਦੇ ਦਿਮਾਗ ਦਾ ਪਤਾ, ਇਹ ਮੁੜ ਕੇ ਮੈਨੂੰ ਫੇਰ ਆਨੇ ਬਹਾਨੇ ਫੇਰ ਪੁੱਛੂਗੀ। ਹੁਣ ਵਾਰੀ-ਵਾਰੀ ਕਈ ਵਾਰ ਬੰਦੇ ਤੋਂ ਇੱਕ ਗੱਲ ਕਹਿ ਕੇ, ਹੁਣ ਮੈਂ ਇਹਨੂੰ ਗੱਲ ਕਿਹਾ ਹੀ, ਮੈਂ ਭੁੱਲ ਜਾਵਾਂ ਗੱਲ ਕਹੀ, ਮੈਨੂੰ ਦੁਬਾਰੇ ਕੋਈ ਹੋਰ ਗੱਲ ਕਹਿ ਦਾ, ਫਿਰ ਇਹ ਕਹੂਗੀ ਮੰਮੀ ਤਾਂ ਝੂਠ ਮਾਰੀ ਜਾਂਦੀ ਆ। ਮੈਨੂੰ ਐਂ ਬਾਹਲਾ ਡਰ ਲੱਗਦਾ, ਇੱਕ ਤਾਂ ਸਵਾਲ ਜਵਾਬ ਬਾਹਲੇ ਕਰਦੀ ਆ ਇਹ।
ਚੱਲ ਕੋਈ ਨਾ, ਉਹ ਤਾਂ ਜਦੋਂ ਮੇਰੇ ਕੋਲ ਬੈਠੀ ਹੋਈ ਨਾ, ਮੈਂ ਸਮਝਾ ਦੂੰਗੀ ਵੀ ਮੰਮੀ ਦੀ ਗੱਲ 'ਚ ਧਿਆਨ ਨਹੀਂ ਦੇਈਦਾ ਹੁੰਦਾਗਾ, ਜਵਾਕ ਧਿਆਨ ਨਹੀਂ ਦਿੰਦੇ ਹੁੰਦੇਗੇ। ਉਹ ਤਾਂ ਮੈਂ ਸਮਝਾ ਦੂੰ, ਕੋਈ ਨਾ।
ਹੋਰ ਉਹਨੂੰ ਕਿਹਾ ਵੀ ਪੜ੍ਹਾਈ 'ਚ ਧਿਆਨ ਦਿਆ ਕਰ ਤੂੰ ਆਪਦਾ।
ਹੋਰ ਉਹ ਤੂੰ ਉਹ ਫਿਕਰ ਨਾ ਕਰ। ਨਾਲੇ ਮੇਰੀ ਗੱਲ ਸੁਣ ਵੀ ਲੈਂਦੀ ਤੇਰੀ ਤਾਂ ਮੰਮਾ ਘੱਟ ਸੁਣੇ ਉਹ।
ਹਾਂ, ਥੋੜੀ ਤਾਂ ਮੰਨਦੀ ਆ ਹਰ ਇੱਕ ਗੱਲ।
ਹਾਂ, ਮੈਂ ਉਹਨੂੰ ਪਿਆਰ ਜੇ ਨਾਲ ਸਮਝਾ ਦੂੰਗੀ ਆਪੇ, ਤੂੰ ਫਿਕਰ ਨਾ ਕਰ। ਤੂੰ ਆ ਚੁੱਲ੍ਹੇ ਦਾ ਸਾਂਭ ਹੁਣ। ਤੇ ਨਾਲੇ ਮੇਰੀ ਗੱਲ ਸੁਣ, ਇਹ ਨਹੀਂ ਪਤਾ ਆਪਣੇ ਕੋਈ ਆ ਕਰ ਜੇ, ਠੀਕ ਹੈ ਨਾ?
ਠੀਕ।
ਮਾੜਾ ਜਿਹਾ ਨਾ ਬਣ ਠਣ ਕੇ ਜੇ ਰਿਹਾ ਕਰ, ਠੀਕ ਹੈ?
ਹਾਂ ਨਾ।
ਕੁੜੀ ਦੇ ਸੋਹਣੇ ਕੱਪੜੇ ਪਵਾ ਦਿਆ ਕਰ ਨਾ। ਜਦੋਂ ਉਹਨੂੰ ਤਿੰਨ ਚਾਰ ਸੂਟ ਸਵਾ ਤੇ ਲੋਅਰ ਪਜਾਮੇ 'ਚ ਲਿਆ ਤੇ ਉਹ ਸਲਵਾਰ ਸੂਟ ਫੇਰ ਪਾਈ ਰੱਖਦੀ ਹੈ ਘਰੇ ਵੀ, ਉਹੀ ਉਲਝੀ ਰਹਿੰਦੀ ਹੈਗੀ।
ਉਹ ਦੀਦੀ, ਉਹਨੂੰ ਪਹਿਲੇ ਪਹਿਲੇ ਦਿਨ ਤੋਂ ਹੀ ਆਦਤ ਆ ਸਲਵਾਰ ਸੂਟ ਪਾਉਣ ਦੀ, ਉਹਨੇ ਕਦੇ ਪਾਏ ਨਹੀਂ ਹੈਗੇ, ਤਾਂ ਉਹ ਸੰਗਦੀ ਜੀ ਆ, ਹੌਲੀ ਹੌਲੀ ਆਦਤ ਪਊਗੀ ਉਹਨੂੰ।
ਉਹਦੇ ਤਾਂ ਪਸੰਦ ਕਰਕੇ ਲਈ ਗਈ, ਆ ਵੀ ਸੋਹਣਾ, ਆ ਵੀ ਸੋਹਣਾ।
ਹਾਂ, ਸੋਹਣੇ ਤੁਹਾਨੂੰ ਸਾਰੇ ਲੱਗਦੇ ਆ, ਹੁਣ ਪਾਉਣ ਲੱਗੀ ਸੰਗਦੀ ਆ।
ਮੈਨੂੰ ਲੱਗਦਾ ਉਹੀ ਗੱਲ ਆਪਣੇ ਬਚਪਨ ਵਾਲੀ ਗੱਲ ਹੋ ਗਈ ਵੀ ਸੋਹਣੇ ਆ, ਪਾਉਣੇ ਨਹੀਂ ਹੈਗੇ ਗੇ, ਲਿਬੜ ਜਾਣਗੇ।
ਹਾਂ, ਸਹੀ ਸਹੀ ਗੱਲ ਆ, ਉਹੀ ਗੱਲ ਹੋ ਗਈ ਹਾਂ।
ਤੇਰੇ ਯਾਦ ਹੋਣਾਗਾ, ਮੈਂ ਪਤਾ ਕੀ ਕਰਦੀ, ਮੈਂ ਤੈਨੂੰ ਪੁੱਛੀ ਜਾਂਦੀ ਹਾਂ, ਲੈ ਤੇਰੇ ਯਾਦ ਹੋਣਾ, ਤੂੰ ਪਤਾ ਨਹੀਂ ਐ ਕਰਦੀ ਹੋਵੇਂ ਕਿ ਨਾ। ਮੈਨੂੰ ਕਹਿ ਮੇਰੇ ਡੈਡੀ ਨੇ ਬੂਟ ਲਿਆ ਕੇ ਦਿੱਤੇ, ਮੈਂ ਸਕੂਲ ਵੀ ਪਾ ਗਈ ਹੈ, ਆ ਕੇ ਉਹਨਾਂ ਨੂੰ ਮੈਂ ਥੱਲੋਂ ਸਾਫ਼ ਕਰ ਲਏ, ਧੋ ਲਏ ਹੈ, ਮੈਂ ਨਾਲ ਲੈ ਕੇ ਸੌਂ ਗਈ।
ਹੂੰ ਹੂੰ
ਇੱਕ ਵਾਰੀ ਲਿਆਂਦੇ ਮੇਰੇ ਡੈਡੀ ਨੇ ਅੰਬ।
ਹੂੰ
ਅੰਬ ਕੀ ਕੀਤਾ, ਮੈਨੂੰ ਇਹ ਸੀ ਵੀ ਜਵਾਕ ਖੇਡੀ ਜਾਂਦੇ ਚਾਚੇ ਦੇ ਹਨਾ, ਮੰਗਣਾ ਲੈਣ ਹੈ, ਮੈਂ ਬਿਸਤਰਿਆਂ 'ਚ ਲੁਕੋ ਤੇ।
ਹੂੰ ਹੂੰ।
ਫਿਰ ਜਦੋਂ ਬਿਸਤਰਿਆਂ 'ਚ ਲੁਕੋ ਕੇ ਮੈਂ ਵੀ ਭੁੱਲ ਗਈ।
ਹਾਏ।
ਉਹ ਜਦੋਂ ਸ਼ਾਮ ਨੂੰ ਡੈਡੀ ਬਿਸਤਰੇ ਵਿਛਾਉਣ ਲੱਗਿਆ, ਦਰੀਆਂ ਦੁਰੀਆਂ ਚੱਕਣ ਲੱਗਾ, ਦੌੜ ਦੌੜ ਅੰਬ ਵਜਰਾ ਅੰਦਰ ਮੇਰਾ ਡੈਡੀ ਮੇਰਾ ਡਰ ਗਿਆ।
ਹਾਏ।
ਬਾਅਦ ਚ ਮੈਨੂੰ ਕਹਿੰਦਾ, ਮਾੜੀ ਨੀਤ ਵਾਲੀਏ, ਕਹਿੰਦਾ ਸਾਰੇ ਅੰਬ ਤੂੰ ਇੱਥੇ ਲੁਕੋ ਰੱਖੇ ਹੈਗੇ। ਨਾਲੇ ਤਾਂ ਮੇਰੇ ਗਾਲਾਂ ਪਈਆਂ। ਉਹ ਤੋਂ ਬਾਅਦ ਨਾਲੇ ਫਿਰ ਮੈਂ ਕੋਈ ਚੀਜ਼ ਨਹੀਂ ਲੁਕੋਈ ਹੈਗੀ ਗੀ।
ਮੈਨੂੰ ਤਾਂ ਦੀ ਐ ਹੁੰਦਾ ਸੀ ਜਦੋਂ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਨਾ, ਉਹਦੀ ਖੁਸ਼ਬੂ ਬਾਹਲੀ ਸੋਹਣੀ ਲੱਗਦੀ ਹੁੰਦੀ ਸੀਗੀ। ਉਹ ਜਿਹੜੇ ਬੂਟ ਜਿਹੇ ਨਹੀਂ ਹੁੰਦੇ ਸੀ ਆਪਣੇ ਸਕੂਲ ਵਾਲੇ, ਉਹ ਕੁੜੀਆਂ ਵਾਲੇ, ਮੈਨੂੰ ਤਾਂ ਉਹਦੀ ਖੁਸ਼ਬੂ ਬਾਹਲੀ ਸੋਹਣੀ ਲੱਗਦੀ, ਐ ਐ ਕਰਕੇ ਸੁੰਘੀ ਜਾਂਦੀ ਸਾਰਾ ਦਿਨ।
ਹਾਂ, ਮੈਨੂੰ ਮਿੱਟੀ ਦੇ ਤੇਲ ਦੀ ਸਮੈਲ ਬਾਹਲੀ ਸੋਹਣੀ ਲੱਗਦੀ ਹੁੰਦੀ ਸੀਗੀ।
ਹਾਂ, ਐ ਜੀ ਜੀ ਕਹਤਾ ਪੀਚ ਗਏ ਨਾ।
ਭੀਜ ਕੇ ਮੈਂ ਸੋਚਿਆ ਕਰਾਂ ਵੀ ਇਹਨਾਂ ਰੁਮਾਲ ਭਿਉਂ ਕੇ ਨੱਕ ਨਾਲ ਲਾ ਲਾ।
ਜੇ ਆਪਾਂ ਆਪਣੇ ਜਵਾਕਾਂ ਨੂੰ ਗੱਲਾਂ ਦੱਸਣੀਆਂ ਹੁਣ, ਕਹਿਣਗੇ ਸਾਡੀਆਂ ਮਾਵਾਂ ਤਾਂ ਸਿਰੇ ਦੀਆਂ ਪਾਗਲ ਸੀਗੀਆਂ। ਹੁਣ ਵਾਲੇ ਕਹਿ ਦੇਣਗੇ ਮੁਸ਼ਕ ਆਉਂਦੀ, ਇਹਨਾਂ ਨੂੰ ਪਰੇ ਲੈ ਜਾਓ।
ਸਹੀ ਗੱਲ ਹੈ।
ਜੇ ਬੂਟ ਲੈ ਵੀ ਆਈਏ ਨਾ ਹੁਣ, ਹਨਾ, ਬੂਟ ਬਾਟ ਕੱਢ ਕੇ ਸਾਈਡ ਤੇ ਰੱਖ ਲਈਏ, ਗੱਤਾ ਗਲੀ 'ਚ ਸਿੱਟਣ ਦੀ ਕਰਨਗੇ ਵੀ ਸਿੱਟ ਆਈਏ।
ਸਹੀ ਗੱਲ ਹੈ।
ਆਪਣੇ ਵਰਗੇ ਡੱਬੇ ਸਾਂਭ ਕੇ ਰੱਖਦੇ ਵੀ ਇਹ 'ਚ ਆਪਾਂ ਫੇਰ ਸੰਭਾਲਾਂਗੇ, ਫੇਰ ਸੰਭਾਲਾਂਗੇ।
ਸੰਭਾਲ ਬਾਹਲੀ ਹੁੰਦੀ ਸੀ, ਹੁਣ ਨੀ ਜਵਾਕ ਸੰਭਾਲ ਕਰਦੇ ਚੀਜ਼ਾਂ ਦੀ।
ਅਸਲ ਵਿੱਚ ਬੱਚਿਆਂ ਨੂੰ ਚੀਜ਼ਾਂ ਮਿਲਣ ਲੱਗ ਗਈਆਂ ਪਹਿਲੇ ਬੋਲ। ਹੁਣ ਤੂੰ ਆ, ਤੂੰ ਵੀ ਸੋਚਦੀ ਆ ਮੈਂ ਆਪਦੀ ਕੁੜੀ ਨੂੰ ਚੀਜ਼ ਲਿਆ ਕੇ ਦੇਵਾਂ, ਹਨਾ? ਤੇ ਹਰੇਕ ਮਾਂ-ਬਾਪ ਇਹੀ ਸੋਚਦਾ ਵੀ ਮੰਗਣ ਤੋਂ ਪਹਿਲਾਂ ਬੱਚੇ ਨੂੰ ਚੀਜ਼ ਮਿਲ ਜਾਂਦੀ ਆ। ਆਪਣੇ ਵਰਗਿਆਂ ਨੂੰ ਰੋ ਪਿੱਟ ਕੇ ਮਹੀਨਾ ਮਹੀਨਾ, ਦੋ ਦੋ ਮਹੀਨੇ ਬਾਅਦ ਚੀਜ਼ਾਂ ਮਿਲਦੀਆਂ ਤਾਂ ਕਦਰ ਹੁੰਦੀ ਸੀ। ਅੱਜ ਕੱਲ ਦੇ ਬੱਚਿਆਂ ਨੂੰ ਕਦਰ ਨਹੀਂ ਕਰਨੀ ਆਉਂਦੀ।
ਸਹੀ ਗੱਲ ਹੈ ਜੀ। ਚਲ ਮੈਂ ਕਰਦੀ ਹਾਂ।
ਤੂੰ ਕਰ ਫਿਰ, ਤੇ ਮੈਂ ਭਾਂਡੇ ਮਾਂਜ ਦੇਣੀ ਚਾਰ, ਠੀਕ ਹੈ ਨਾ?
ਠੀਕ ਹੈ।
ਤੂੰ ਆ ਕਰ ਲੈ।
ਮੈਂ ਉਹਨੇ ਹੋਰ ਭਿਉਂ ਦੇਣੀ ਹੈ ਗੁੜ।
ਤੇ ਦੇਖ ਵੀ ਨਾ ਲਵੇ। ਅੱਜ ਨਹੀਂ ਇਹ ਬਚਦੀ ਫਿਰ, ਅੱਗੇ ਬਚ ਗਈ ਹਰ ਵਾਰੀ। ਅੱਜ ਤਾਂ ਇਹਦਾ ਪੱਕਾ ਕੰਮ ਕਰ ਹੀ ਦਿੱਤਾ ਮੈਂ। ਸੁੱਖ, ਨੀ ਸੁੱਖ।
ਹਾਂਜੀ ਮੰਮੀ।
ਆ ਲੈ ਪੁੱਤ, ਦੁੱਧ ਗਰਮ ਕੀਤਾ ਸੀ, ਪੀ ਲੈ, ਲੈ ਘੁੱਟ। ਮੈਂ ਕਿਹਾ ਨਾ ਦੁੱਧ ਪੀ ਲੈ, ਚੱਲ ਸਾਰਾ ਦਿਨ ਕੰਮ ਧੰਦਾ ਕਰਦੀ ਆ ਹਨਾ, ਕੀ ਚਾਹ ਦਾ ਪੀਣਾਗਾ।
ਪੀ ਲੈਣੀ ਮੰਮੀ, ਉਹ ਨਾ ਮੈਂ ਮਾੜੀ ਜਿਹੀ ਫੋਨ ਤੇ ਗੱਲ ਕਰਨੀ ਸੀ, ਮੰਮੀ ਦਾ ਫੋਨ ਆਇਆ ਸੀ ਜ਼ਰੂਰੀ, ਤੇ ਮੈਂ ਹੁਣੇ ਪੀ ਲੈਣੀ ਆ।
ਕੋਈ ਨਹੀਂ, ਕੋਈ ਨਹੀਂ, ਪੀ ਲਈ, ਕਿਤੇ ਭੁੱਲ ਜੇ ਆਈ।
ਠੀਕ ਹੈ ਮੰਮੀ। ਹੈਲੋ, ਹਾਂਜੀ ਮੰਮੀ, ਕਿਵੇਂ ਹੋ, ਠੀਕ ਹੋ? ਹਾਂ ਮੰਮੀ, ਸਾਰਾ ਕੁਝ ਵਧੀਆ, ਤੁਸੀਂ ਦੱਸੋ ਠੀਕ ਹੋ? ਹਾਂ।
ਕੀ ਕਰਤਾ ਕੁੜੇ, ਖੜਕਾ ਹੋਇਆ ਇੰਨਾ?
ਮੰਮੀ, ਉਹ
ਡੋਲਤਾ ਸਾਰਾ ਦੁੱਧ, ਲਾਤਾ ਅੱਗ।
ਪਤਾ ਨਹੀਂ ਲੱਗਿਆ ਨਾ, ਮੇਰੇ ਹੱਥ ਚੋਂ ਗਲਾਸ ਡਿੱਗ ਗਿਆ ਮੰਮੀ।
ਪਤਾ ਕਿਵੇਂ ਲੱਗੇ? ਆ ਧਿਆਨ ਤਾਂ ਸਾਰਾ ਫੋਨ 'ਚ ਹੈ, ਵਿੱਚ ਹੀ ਗੱਲਾਂ ਕਰੀ ਜਾਂਦੀ ਆ। ਖਾਣ ਪੀਣ ਵੇਲੇ ਤਾਂ ਬੰਦਾ ਕੱਟ ਦੇਵੇ ਫੋਨ। ਦੱਸ।
ਮੰਮੀ, ਉਹ ਨਾ ਜ਼ਰੂਰੀ ਗੱਲ ਕਰਨੀ ਸੀ ਮੰਮੀ ਨਾਲ, ਤਾਂ ਕਰਕੇ ਪਤਾ ਨਹੀਂ ਲੱਗਿਆ।
ਜ਼ਰੂਰੀ ਗੱਲ, ਪਤਾ ਨਹੀਂ ਭਾਈ ਖਾਣ ਪੀਣ ਤੋਂ ਜ਼ਰੂਰੀ ਕਿਹੜੀਆਂ ਗੱਲਾਂ ਹੋ ਜਾਂਦੀਆਂ ਨੇ ਤੁਹਾਡੀਆਂ। ਤੇਰੀ ਮਾਂ ਹੀ ਸੀ, ਤੂੰ ਕਹਿ ਦੇ ਮਾਂ ਮੈਂ ਫੇਰ ਗੱਲ ਕਰਦੀ ਆ ਦੁੱਧ ਪੀ ਕੇ। ਲੈ ਪਾਈਆ ਪੱਕਾ ਦੁੱਧ ਸੀਗਾ, ਸਾਰਾ ਡੋਲ ਕੇ ਰੱਖਤਾ।
ਮੈਂ ਸਾਫ਼ ਕਰ ਦਿੰਦੀ ਹਾਂ ਮੰਮੀ ਹੁਣੇ।
ਸਾਫ਼ ਕਰ ਦਿੰਨੀ ਆ ਨਾਲੇ ਨਾ। ਪਤਾ ਨਹੀਂ ਜਾ ਵੱਡੀ ਕਾਹਦੀ ਬਣੀ ਆ, ਹਰ ਵਾਰੀ ਬਚ ਜਾਂਦੀ ਆ। ਲੈ ਦੇਖ ਲੈ, ਅੱਜ ਤਾਂ ਮੈਨੂੰ ਆਏ ਸੀ, ਮੈਂ ਕਿਹਾ ਅੱਜ ਨਹੀਂ ਆਲਾ ਜਾਂਦਾ ਮੇਰਾ ਆਹ ਕੰਮ, ਆਹ ਲਾ ਕੇ ਰੱਖਤਾ ਅੱਗ। ਪਤਾ ਨਹੀਂ ਕਹੇ ਜੀ ਆ ਕਹੇ ਜੀ ਨਾ, ਪਤਾ ਨਹੀਂ ਇਹਦੀ ਮਾਂ ਨੇ ਕੁਛ ਕਰਾ ਰੱਖਿਆ। ਜਿਹੜੀ ਮਰਜ਼ੀ ਕੋਸ਼ਿਸ਼ ਕਰ ਲੈ, ਜਿਹੜਾ ਮਰਜ਼ੀ ਜਾਬਤਾ ਕਰ ਲੈ, ਪਾਸ ਹੀ ਨਹੀਂ ਹੁੰਦਾ। ਅੱਜ ਤਾਂ ਜਮੀ ਬਸ ਨਾ ਬੈਤਲ ਰੱਬ ਨੇ ਮੋੜ ਹੀ ਦਿੱਤੀ ਸਮਝ ਲੈ।